ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ ਹਨ। ਸਜੇ ਦੀਵਾਨਾਂ ਅੰਦਰ ਆਪ ਜੀ ਨੇ ਬੜੇ ਹੀ ਪਿਆਰ ਸਹਿਤ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਆਸਾ ਦੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ। ਅਰਦਾਸਾਂ ਹੋਈਆਂ, ਪਾਵਨ ਸ਼ਬਦ ਮੁੱਖ ਵਾਕ ਦੇ ਰੂਪ ਵਿੱਚ ਆਪ ਜੀ ਨੇ ਸਰਵਣ ਕੀਤਾ। ਸੋ ਹੁਣ ਸਮਾਂ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਹੋਈ ਬਾਣੀ, ਕਿਉਂਕਿ ਇਸੇ ਮਹੀਨੇ ਦੁਨੀਆ ਦੇ ਵੱਖ-ਵੱਖ ਕੋਨੇ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦਾ ਸ਼ਹੀਦੀ ਪੁਰਬ ਹੈ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮ ਦੁਨੀਆ ਦੇ ਕੋਨੇ-ਕੋਨੇ ਵਿੱਚ ਹੋ ਰਹੇ ਨੇ। ਸੋ ਗੁਰੂ ਨੇ ਕਿਰਪਾ ਕੀਤੀ, ਜੋ ਸਮਰੱਥਾ ਸੋਝੀ ਬਖਸ਼ੀ। ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਣਾਹਠ ਸ਼ਬਦ ਪੰਦਰਾਂ ਰਾਗਾਂ ਦੇ ਵਿੱਚ ਉਚਾਰਨ ਕੀਤੇ ਨੇ। ਵੱਖ-ਵੱਖ ਰਾਗਾਂ ਦੇ ਵਿੱਚ ਆਪਾਂ ਸਰਵਣ ਕਰ ਚੁੱਕੇ ਹਾਂ। ਹੁਣ ਅਖੀਰਲੇ ਪਾਸੇ ਜੋ ਅਖੀਰਲਾ ਰਾਗ, ਰਾਗ ਜੈ ਜੈਵੰਤੀ ਹੈ, ਇਹਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਾਰ ਸ਼ਬਦ ਹਨ। ਤੇ ਜਿਵੇਂ ਅੱਜ ਆਪਾਂ ਸ਼ਬਦ ਆਰੰਭ ਕਰਨਾ ਹੈ ਤੇ ਵੀਰਵਾਰ ਅਖੀਰਲਾ ਸ਼ਬਦ ਸਮਾਪਤ ਹੋ ਕੇ ਫਿਰ ਅਖੰਡ ਪਾਠ ਸਾਹਿਬ ਸ਼ੁੱਕਰਵਾਰ ਆਪਣੇ ਇੱਥੇ ਗੁਰੂ ਘਰ ਆਰੰਭ ਹੋਣੇ ਨੇ। ਆਪ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਨੇ। ਫਿਰ ਮਹਾਰਾਜ ਕਿਰਪਾ ਕਰੇ ਸੋਮਵਾਰ ਤੋਂ ਆਪਾਂ ਜਿਹੜੇ ਨੌਵੇਂ ਮਹੱਲੇ ਦੇ ਸਤਵੰਜਾ ਸ਼ਲੋਕ ਨੇ, ਉਹਨਾਂ ਦੀ ਫਿਰ ਲੜੀ ਆਪਾਂ ਸੋਮਵਾਰ ਤੋਂ ਆਰੰਭ ਕਰਾਂਗੇ। ਆਓ ਰਾਗ ਜੈ ਜੈਵੰਤੀ ਦੇ ਅੰਦਰ, ਕਿਉਂਕਿ ਵੇਖੋ ਜਦੋਂ ਆਪਾਂ ਗੁਰਮਤਿ ਸੰਗੀਤ ਦੇ ਮੁਤਾਬਕ ਜਾਂ ਸੰਗੀਤ ਦੀ ਵਿਦਿਆ ਦੇ ਮੁਤਾਬਕ ਵੇਖਦੇ ਹਾਂ, ਜਿਹੜਾ ਸ੍ਰੀ ਰਾਗ ਹੈ, ਕਿਉਂਕਿ ਇਹ ਆਰੰਭਤਾ ਦਾ ਪਹਿਲਾ ਰਾਗ ਹੈ, ਇਹ ਰਾਤ ਦੇ ਵੇਲੇ, ਸ਼ਾਮ ਦੇ ਵੇਲੇ ਪੜ੍ਹਿਆ ਜਾਂਦਾ ਹੈ, ਗਾਇਆ ਜਾਂਦਾ ਹੈ। ਤੇ ਜਿਹੜਾ ਰਹਿ ਰਾਗ ਜੈ ਜੈਵੰਤੀ ਹੈ, ਇਹ ਅੰਮ੍ਰਿਤ ਵੇਲੇ ਜਦੋਂ ਕਿਧਰੇ ਅਖੰਡ ਪਾਠ ਵੀ ਚੱਲਦਾ ਹੋਵੇ ਉਦੋਂ ਵੀ ਅੰਮ੍ਰਿਤ ਵੇਲੇ ਬਾਣੀ ਪੜ੍ਹੀ ਜਾਂਦੀ ਹੈ। ਸੰਗੀਤ ਦੇ ਮੁਤਾਬਕ ਵੀ ਅੰਮ੍ਰਿਤ ਵੇਲੇ ਕਿ ਜੈ ਜੈਵੰਤੀ ਜੈ ਜੈਕਾਰ ਹੋ ਜਾਣੀ, ਜੇ ਇਉਂ ਕਹਿ ਲਈਏ ਵੀ ਰਾਤ ਦਾ ਜਿਹੜਾ ਹਨੇਰਾ ਸੀ, ਸ੍ਰੀ ਰਾਗ ਤੋਂ ਆਰੰਭ ਹੋ ਕੇ ਸਾਰੀ ਬਾਣੀ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਜਦੋਂ ਇੱਥੇ ਤੇਰ੍ਹਾਂ ਸੌ ਬਵੰਜਾ ਅੰਗ 'ਤੇ ਆਪਾਂ ਪਹੁੰਚੇ, ਭਾਵ ਕਿ ਮਨ ਦੇ ਅੰਦਰ ਚਾਨਣ ਹੋ ਗਿਆ, ਅੰਮ੍ਰਿਤ ਵੇਲਾ ਹੋ ਗਿਆ।
ਪਰ ਇਹ ਜਿਹੜੀ ਬਖਸ਼ਿਸ਼ ਹੈ ਬਹੁਤ ਘੱਟ ਲੋਕਾਂ 'ਤੇ, ਬੜੇ ਵਿਰਲੇ ਲੋਕਾਂ 'ਤੇ ਹੁੰਦੀ ਹੈ। ਨਹੀਂ ਤੇ ਮਾਫ ਕਰਿਓ, ਸਾਨੂੰ ਗਿਆਨੀ ਸੱਜਣਾਂ ਨੂੰ ਵੀ ਪੜ੍ਹਦਿਆਂ ਪੜ੍ਹਦਿਆਂ ਪਤਾ ਨਹੀਂ ਕਿੰਨੇ ਕੁ ਸਾਲ, ਪੰਦਰਾਂ ਪੰਦਰਾਂ, ਵੀਹ ਵੀਹ, ਪੰਜਾਹ ਪੰਜਾਹ ਸਾਲ ਲੰਘ ਜਾਂਦੇ ਨੇ, ਪਰ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣਨਾ ਬੜਾ ਔਖਾ ਬਣ ਜਾਂਦਾ ਹੈ, ਕਿਉਂਕਿ ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ, ਕਿਉਂਕਿ ਜਿਹਦੇ ਉੱਤੇ ਮਹਾਰਾਜ ਕਿਰਪਾ ਕਰਦਾ। ਸੋ ਆਓ ਰਾਗ ਜੈ ਜੈਵੰਤੀ ਦੇ ਅੰਦਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਰਾਗ ਨੂੰ ਆਰੰਭ ਕਰਨ ਤੋਂ ਪਹਿਲਾਂ ਜਿਹੜਾ ਮੰਗਲਾਚਰਨ ਹੈ ਉਹ ਉਚਾਰਨ ਕਰਦੇ ਨੇ। ਮਹਾਰਾਜ ਕਰਦੇ ਇੱਕ ਓੰਕਾਰ, ਪਰਮਾਤਮਾ ਇੱਕ ਹੈ, ਉਸੇ ਤੋਂ ਸਾਰੀ ਸ੍ਰਿਸ਼ਟੀ ਸਾਜੀ ਗਈ ਹੈ। ਵਿਦਵਾਨਾਂ ਦਾ ਕਥਨ ਹੈ ਊੜੇ ਦਾ ਮੂੰਹ ਜਦੋਂ ਖੁੱਲ੍ਹਾ ਓ ਅੰਕਾਰ, ਆਪਾਂ ਐੜੇ ਟਿੱਪੀ ਵੱਖਰਾ ਕਰ ਦਈਏ, ਕੱਕਾ ਵੱਖਰਾ ਕਰ ਦਈਏ, ਰਾਰਾ ਵੱਖਰਾ ਕਰ ਦਈਏ, ਇਹਦਾ ਭਾਵ ਇਹ ਹੋ ਜਾਂਦਾ ਹੈ, ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਦੇ ਵਿੱਚ ਵੀ ਕਿਹਾ ਹੈ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਬਾਨ। ਭਾਵ ਕਿ ਹਿੰਦੁਸਤਾਨ ਦੀ ਧਰਤੀ 'ਤੇ ਮੰਨਿਆ ਜਾਂਦਾ ਵੀ ਤਿੰਨ ਦੇਵਤੇ ਨੇ, ਬ੍ਰਹਮਾ ਵਿਸ਼ਨੂੰ ਸ਼ਿਵ। ਇੱਕ ਸ੍ਰਿਸ਼ਟੀ ਨੂੰ ਪੈਦਾ ਕਰਦਾ, ਇੱਕ ਪਾਲਦਾ, ਇੱਕ ਲੈਤਾ ਖਤਮ ਕਰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਪਰ ਇਹਨਾਂ ਤਿੰਨਾਂ ਨੂੰ ਵੀ ਬਣਾਉਣ ਵਾਲਾ ਜਿਹੜਾ ਸੁਪਰੀਮ ਪਾਵਰ, ਜਿਹੜਾ ਪਾਸਟ ਪ੍ਰੈਜ਼ੈਂਟ ਐਂਡ ਫਿਊਚਰ ਦੇ ਵਿੱਚ ਹਾਜ਼ਰ ਨਾਜ਼ਰ ਹੈ, ਜਿਹਨੂੰ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ, ਉਸ ਇੱਕ ਦੀ ਗੱਲ ਸਤਿਗੁਰੂ ਜੀ ਕਰਦੇ ਨੇ। ਕਹਿੰਦੇ ਉਹ ਇੱਕ ਹੈ, ਉਸੇ ਤੋਂ ਅੱਗੋਂ ਸ੍ਰਿਸ਼ਟੀ ਸਾਜੀ ਗਈ ਹੈ ਤੇ ਉਸ ਦਾ ਜਿਹੜਾ ਨਾਮ ਹੈ ਉਹ ਵੀ ਸੱਚਾ ਹੈ, ਸਤਿਨਾਮ। ਜਿਵੇਂ ਅੱਜ ਕੱਲ੍ਹ ਕਈ ਐਪਲੀਕੇਸ਼ਨਾਂ ਆ ਗਈਆਂ, ਤੁਸੀਂ ਪੜ੍ਹੇ ਲਿਖੇ ਸੱਜਣ ਦਾਨੇ ਬੈਠੇ ਹੋ, ਜਿਵੇਂ ਸੱਸਾ ਤੱਤੇ ਨੂੰ ਸਿਹਾਰੀ, ਸੱਤ ਨੰਨੇ ਕੰਨਾ, ਮੰਮੇ ਔਂਕੜ ਨਾਮ, ਕਈ ਕਹਿੰਦੇ ਜੀ ਇਹਨੂੰ ਔਂਕੜ ਨਾਮੂ ਕਰਕੇ ਬੋਲਣਾ। ਪਰ ਜਦੋਂ ਆਪਾਂ ਗ੍ਰਾਮਰ ਪੜ੍ਹਦੇ ਹਾਂ ਨਾ ਗੁਰੂ ਕੀ ਬਾਣੀ ਦੀ, ਉਸ ਵੇਲੇ ਜਿਵੇਂ ਕੱਲ੍ਹ ਵੀ ਸੰਕਰਾਂਤ ਦਾ ਦਿਹਾੜਾ ਸੀ ਅਤੇ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਬ੍ਰਹਮਾਦਿਕ ਸਨਕਾਦਿਕ ਚਾਹੈ, ਉੱਥੇ ਬ੍ਰਹਮਾਦਿਕ ਐੜਾ ਨਹੀਂ ਹੈਗਾ। ਜਦੋਂ ਬ੍ਰਹਮਾ ਨੂੰ ਆਪਾਂ ਥੋੜ੍ਹਾ ਜਿਹਾ ਲਮਕਾ ਦਿੰਦੇ ਹਾਂ ਤਾਂ ਐੜਾ ਐਟੋਮੈਟਿਕ ਹੀ ਮੂੰਹ ਦੇ ਵਿੱਚੋਂ ਉਚਾਰਨ ਕੀਤਾ ਜਾਂਦਾ। ਇਸੇ ਤਰ੍ਹਾਂ ਹੀ ਜਦੋਂ ਮੱਘਰ ਦੇ ਮਹੀਨੇ ਦੀ ਆਪਾਂ ਗੱਲ ਕਰਦੇ ਹਾਂ, ਮਹਾਰਾਜ ਨੇ ਉੱਥੇ ਟਿੱਪੀ ਲਾ ਕੇ ਉਚਾਰਨ ਕੀਤਾ, ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਮੰਗਰ ਦਾ ਭਾਵ ਜਦੋਂ ਮੰਗਰ ਕਰਾਂਗੇ ਉਹ ਨੰਨੇ ਦੀ ਆਵਾਜ਼ ਵਿੱਚੋਂ ਐਟੋਮੈਟਿਕ ਆਵੇਗੀ। ਭਾਵ ਕਿ ਮਨ ਰੂਪੀ ਘਰ ਦੇ ਵਿੱਚ ਜਦੋਂ ਪਰਮਾਤਮਾ ਨੂੰ ਵਸਾ ਕੇ ਜੀਵ ਰੂਪੀ ਇਸਤਰੀ ਸਾਡੀ ਸੌਲ ਹੈ, ਮਨ ਦੇ ਵਿੱਚ ਇਕਾਗਰ ਹੋ ਕੇ ਉਸ ਪਰਮਾਤਮਾ ਦੇ ਨਾਲ ਬੈਠੇਗੀ ਨਾ, ਫਿਰ ਉਹ ਸੋਭਾ ਪਾਵੇਗੀ, ਉਹਦੀ ਵਡਿਆਈ ਹੋਵੇਗੀ। ਫਿਰ ਬਾਬਾ ਜੀ ਨੇ ਅੱਗੇ ਵੀ ਕਿਹਾ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਸਤਿਗੁਰੂ ਜੀ ਕਹਿੰਦੇ ਸਤਿਨਾਮ, ਉਹਦਾ ਨਾਮ ਸੱਚਾ ਹੈ।
ਕਈ ਥਾਵਾਂ 'ਤੇ ਤੁਸੀਂ ਵੇਖਦੇ ਹੋ ਅਖੀਰਲਾ ਅੱਖਰ ਹੈ ਜਿਹੜਾ ਉਹ ਮੁਕਤਾ ਹੁੰਦਾ, ਕਈਆਂ ਦੇ ਔਂਕੜ ਲੱਗੀ ਹੁੰਦੀ ਹੈ, ਕਈਆਂ ਦੇ ਸਿਹਾਰੀ ਅਖੀਰਲੇ ਅੱਖਰ ਦੇ ਨਾਲ। ਉਹ ਉਦਾਹਰਨ ਦੇ ਤੌਰ 'ਤੇ ਜੋ ਘੱਗਾ ਰਾਰਾ ਘਰ ਇੱਕ ਸ਼ਬਦ ਆਉਂਦਾ ਹੈ, ਜਦੋਂ ਘੱਗਾ ਰਾਰਾ ਘਰ ਦੀ ਗੱਲ ਕਰੀਏ, ਜੇ ਰਾਰਾ ਮੁਕਤਾ ਹੈ, ਉਹਨੂੰ ਕੋਈ ਸਿਹਾਰੀ ਔਂਕੜ ਨਹੀਂ ਲੱਗੀ, ਉੱਥੇ ਬਹੁਤੇ ਘਰਾਂ ਦੀ ਗੱਲ ਹੈ। ਜਦੋਂ ਰਾਰੇ ਨੂੰ ਸਿਹਾਰੀ ਲੱਗ ਜੇ, ਉਸ ਪੰਕਤੀ ਦੇ ਮੁਤਾਬਕ ਉਹ ਘਰ ਦੇ ਵਿੱਚ ਦੀ ਗੱਲ ਹੈ। ਜਦੋਂ ਰਾਰੇ ਨੂੰ ਔਂਕੜ ਲੱਗਾ ਹੋਵੇ, ਉਦੋਂ ਇੱਕ ਘਰ ਦੀ ਗੱਲ ਹੈ। ਇੱਥੇ ਮਹਾਰਾਜ ਕਹਿੰਦੇ ਸਤਿ ਨਾਮ, ਇੱਥੇ ਮੰਮੇ ਨੂੰ ਔਂਕੜ ਹੈ, ਭਾਵ ਕਿ ਉਸ ਪਰਮਾਤਮਾ ਦਾ ਨਾਮ ਹੈ ਜਿਹੜਾ ਸੱਚਾ ਹੈ। ਕੀਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਕਰਤਾ ਪੁਰਖ, ਉਹ ਕਰਤਾ ਕ੍ਰੀਏਟਰ ਪੁਰਖ, ਇੱਥੇ ਖੱਖੇ ਨੂੰ ਵੀ ਔਂਕੜ ਹੈ। ਇੱਕੋ ਹੀ ਹੈ ਜਿਹੜਾ ਸਾਰਿਆਂ ਨੂੰ ਬਣਾਉਣ ਵਾਲਾ ਹੈ, ਉਹ ਕੋਈ ਵੱਖਰਾ ਨਹੀਂ। ਨਿਰਭਉ, ਇੱਥੇ ਊੜੇ ਨੂੰ ਵੀ ਔਂਕੜ, ਭਾਵ ਕਿ ਉਹ ਡਰ ਤੋਂ ਰਹਿਤ ਹੈ। ਬਾਕੀ ਤੇ ਭਾਵੇਂ ਦੁਨੀਆ ਦੇ ਆਪਾਂ ਹਿਸਟਰੀ ਪੜ੍ਹ ਕੇ ਵੇਖੀਏ, ਭਾਵੇਂ ਮਿਥਿਹਾਸ ਵੀ ਹੋਵੇ, ਦੇਵਤਿਆਂ ਦਾ ਦੈਂਤਾਂ ਦਾ ਕਿੰਨਾ ਕਿੰਨਾ ਜੰਗ ਹੁੰਦਾ ਹੈ, ਪਰ ਪਰਮਾਤਮਾ ਹੈ ਜਿਹੜਾ ਉਹ ਨਿਰਭਉ ਹੈ। ਫਿਰ ਮਹਾਰਾਜ ਨੇ ਨਿਰਵੈਰ, ਨਿਰਵੈਰ ਦਾ ਭਾਵ ਇੱਥੇ ਵੀ ਰਾਰੇ ਨੂੰ ਔਂਕੜ ਹੈ, ਇੱਥੇ ਵੀ ਇੱਕ ਦੀ ਗੱਲ ਹੈ, ਜਿਹੜਾ ਪਰਮਾਤਮਾ ਹੈ ਉਹੀ ਇਕੱਲਾ ਵੈਰ ਤੋਂ ਰਹਿਤ ਹੈ। ਨਹੀਂ ਤੇ ਦੁਨੀਆ ਦੇ ਅੰਦਰ ਕੋਈ ਚੀਜ਼, ਕੋਈ ਜੀਵ ਐਸਾ ਨਹੀਂ ਜਿਹੜਾ ਕਿਸੇ ਦੇ ਨਾਲ ਵੈਰ ਵਿਰੋਧ ਨਾ ਕਰਦਾ ਹੋਵੇ। ਜੇ ਪੰਜਾਂ ਦੇ ਨਾਲ ਉਹ ਮੋਹ ਕਰਦਾ, ਪਿਆਰ ਕਰਦਾ, ਤੇ ਦਸਾਂ ਦੇ ਨਾਲ ਉਹ ਵੈਰ ਵੀ ਕਰਦਾ, ਭਾਵੇਂ ਉਹ ਆਪਣੀ ਜ਼ਬਾਨ 'ਤੇ ਲੈ ਕੇ ਆਵੇ ਜਾਂ ਨਾ ਲੈ ਕੇ ਆਵੇ, ਇਹ ਬਾਅਦ ਦੀਆਂ ਗੱਲਾਂ ਨੇ। ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਹੈ ਜਿਹੜਾ ਉਹਦਾ ਕਿਸੇ ਨਾਲ ਵੈਰ ਨਹੀਂ। ਅਕਾਲ ਮੂਰਤ, ਮੂਰਤ ਕੀ ਹੈ? ਮੂਰਤੀ, ਮੂਰਤੀ ਦਾ ਭਾਵ ਕੋਈ ਬਣਾਈ ਹੋਈ ਮੂਰਤੀ ਪੱਥਰ ਦੀ ਜਾਂ ਲੱਕੜ ਦੀ ਜਾਂ ਕਿਸੇ ਹੋਰ ਮਟੀਰੀਅਲ ਦੀ ਨਹੀਂ। ਇੱਥੇ ਮੂਰਤ ਦਾ ਭਾਵ ਉਹਦੀ ਹੋਂਦ ਹੈ। ਉਹਦੀ ਜਿਹੜੀ ਹੋਂਦ ਹੈ ਉਹ ਅਕਾਲ ਹੈ, ਸਮੇਂ ਤੋਂ ਰਹਿਤ ਹੈ। ਆਜੂਨੀ, ਅਜੂਨੀ ਦਾ ਭਾਵ ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ। ਸੈਭੰਗ, ਸਵੈ ਪ੍ਰਕਾਸ਼ ਹੈ, ਸੁੱਤੇ ਸਿੱਧ ਪ੍ਰਕਾਸ਼ ਹੈ, ਉਹਨੂੰ ਕੋਈ ਬਣਾਉਣ ਵਾਲਾ ਨਹੀਂ। ਗੁਰ ਪ੍ਰਸਾਦ, ਐਸੇ ਪਰਮਾਤਮਾ ਦੀ ਬਖਸ਼ਿਸ਼ ਹੈ ਜਿਹੜੀ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ ਹੈ। ਇਹ ਸੰਖੇਪ ਮਾਤਰ ਆਪਾਂ ਵਿਚਾਰ ਕੀਤੀ। ਹੁਣ ਅੱਗੇ ਮਹਾਰਾਜ ਸ਼ਬਦ ਆਰੰਭ ਕਰਦੇ ਨੇ, ਰਾਗ ਜੈ ਜੈਵੰਤੀ ਮਹੱਲਾ ਨੌਵਾਂ। ਜੈ ਜੈਵੰਤੀ ਨਾਮ ਰਾਗ ਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਤੇਰਾਂ ਸੌ ਬਵੰਜਾ ਤੇ ਇਹ ਸ਼ਬਦ ਸੁਭਾਏ ਮਾਣ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਆਵਾਜ਼ ਦੇ ਕੇ ਕਹਿੰਦੇ ਨੇ, ਰਾਮ ਸਿਮਰ ਰਾਮ ਸਿਮਰ ਇਹੈ ਤੇਰੈ ਕਾਜ ਹੈ। ਹੇ ਭਾਈ, ਤੂੰ ਮਨ ਕਰਕੇ, ਬਾਣੀ ਕਰਕੇ ਸਦਾ ਹੀ ਪਰਮਾਤਮਾ ਦਾ ਨਾਮ ਜਪਿਆ ਕਰ, ਉਹਦਾ ਸਿਮਰਨ ਕਰਿਆ ਕਰ, ਕਿਉਂਕਿ ਇਹੀ ਤੇਰੇ ਕੰਮ ਆਵੇਗਾ। ਮਹਾਰਾਜ ਨੇ ਦੋ ਵਾਰੀ ਸ਼ਬਦ ਵਰਤਿਆ, ਰਾਮ ਸਿਮਰ ਰਾਮ ਸਿਮਰ, ਭਾਵ ਕਿ ਮਨ ਕਰਕੇ ਤੇ ਤਨ ਕਰਕੇ, ਮਨ ਨੂੰ ਇਕਾਗਰ ਕਰਕੇ ਤੂੰ ਉਹਦਾ ਨਾਮ ਜਪਿਆ ਕਰ। ਇਹ ਹੈ ਤੇਰਾ ਕਾਜ ਹੈ, ਇਹੀ ਤੇਰਾ ਕਾਰਜ ਹੈ ਮੇਨ। ਕਿਉਂਕਿ ਬਾਬਾ ਜੀ ਬਾਣੀ ਵਿੱਚ ਵੀ ਕਹਿੰਦੇ ਨੇ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਉਮਰਾਂ ਰੂਪੀ ਰਾਤ ਸਾਡੀ ਤੁਹਾਡੀ ਸਾਰਿਆਂ ਦੀ ਆਪਣੀ ਮੁੱਕਦੀ ਜਾ ਰਹੀ ਹੈ, ਇੱਕ ਇੱਕ ਪਲ ਕਰਕੇ, ਇੱਕ ਇੱਕ ਸੈਕਿੰਡ ਕਰਕੇ। ਪਰ ਮਹਾਰਾਜ ਕਹਿੰਦੇ ਤੂੰ ਨਾਮ ਜਪਿਆ ਕਰ ਮਨ ਅਤੇ ਤਨ ਕਰਕੇ, ਇਹ ਤੇਰਾ ਕਾਰਜ ਹੈ ਇੱਥੇ ਆਉਣ ਦਾ। ਨਹੀਂ ਤੇ ਇੱਕ ਗੱਲ ਚੇਤੇ ਰੱਖ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਾਤਸ਼ਾਹ ਕਹਿੰਦੇ ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ। ਹੇ ਭਾਈ, ਇਹ ਜਿਹੜੀ ਮਾਇਆ ਹੈ ਨਾ, ਇਹਦਾ ਸੰਗ ਤੂੰ ਤਿਆਗ ਦੇ। ਤਿਆਗਣ ਦਾ ਮਤਲਬ ਇਹ ਨਹੀਂ ਬਈ ਆਪਾਂ ਘਰ-ਬਾਰ ਛੱਡ ਦਈਏ, ਜ਼ਿੰਮੇਵਾਰੀਆਂ ਤੋਂ ਭੱਜ ਜਾਈਏ, ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਛੱਡ ਦਈਏ, ਮਿਹਨਤ ਕਰਨੀ ਛੱਡ ਦਈਏ। ਕਿਉਂਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਫਿਲੋਸਫੀ ਹੈ ਇਹ ਦੁਨੀਆ ਦੇ ਬਾਕੀ ਧਰਮਾਂ ਦੇ ਨਾਲੋਂ ਵੱਖਰੀ ਹੈ। ਸਾਰੇ ਧਰਮ ਦੁਨੀਆ ਦੇ ਸਤਿਕਾਰਯੋਗ ਨੇ, ਕੋਈ ਮਾੜਾ ਨਹੀਂ, ਪਰ ਜਦੋਂ ਧਰਮ ਦੇ ਵਿੱਚ ਗਲਤ ਬੰਦੇ ਪੈਦਾ ਹੋ ਜਾਂਦੇ ਨੇ, ਉਹ ਧਰਮਾਂ ਨੂੰ ਬਦਨਾਮ ਕਰ ਦਿੰਦੇ ਨੇ, ਉਹ ਆਪਣੀਆਂ ਕੌਮਾਂ ਨੂੰ ਬਦਨਾਮ ਕਰ ਦਿੰਦੇ ਨੇ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਸਭ ਤੋਂ ਪਹਿਲਾਂ ਗੁਰੂ ਨਾਨਕ ਦੇ ਘਰ ਦਾ ਸਿੱਖ ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ। ਧਰਮ ਦੀ ਕਿਰਤ ਕਰਦਾ, ਕਿਰਤ ਕਰਕੇ ਫਿਰ ਹੱਥੀਂ ਦਾਨ ਪੁੰਨ ਵੀ ਕਰਦਾ। ਫਿਰ ਸਾਧ ਸੰਗਤ ਜੀ ਉਸ ਪਰਮਾਤਮਾ ਦੇ ਪ੍ਰਤੀ ਸਾਰਿਆਂ ਦੀ ਅਰਦਾਸ ਕਰਦਾ। ਆਪਾਂ ਹੁਣੇ ਅਰਦਾਸ ਕੀਤੀ ਨਾ, ਆਪ ਸਾਰੀਆਂ ਸੰਗਤਾਂ ਦੇ ਰਸਨਾ ਤੇ ਇਹੀ ਸ਼ਬਦ ਸੀ, ਭਾਵੇਂ ਕੋਈ ਸਾਡਾ ਦੁਸ਼ਮਣ ਹੋਵੇ, ਸੱਜਣ ਹੋਵੇ, ਇਹ ਗੱਲ ਉਸ ਟਾਈਮ ਚੇਤੇ ਨਹੀਂ ਆਉਂਦੀ। ਤੁਸੀਂ ਨੋਟ ਕਰਕੇ ਵੇਖਿਓ, ਜਦੋਂ ਆਪਾਂ ਕਹਿੰਦੇ ਹਾਂ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਪ੍ਰੈਕਟੀਕਲ ਕਰਕੇ ਵੇਖਿਓ, ਭਾਵੇਂ ਕਿੰਨਾ ਵੀ ਕੋਈ ਸਾਡਾ ਮਨ ਦੇ ਵਿੱਚ ਹੋਵੇ ਨਾ ਵੀ ਫਲਾਣਾ ਬੰਦਾ ਸਾਡੇ ਨਾਲ ਬੜਾ ਧੱਕਾ ਕਰਦਾ, ਪਰ ਜਦੋਂ ਇਹ ਪੰਕਤੀ ਪੜ੍ਹੀ ਜਾਂਦੀ ਹੈ ਨਾ ਤੇ ਗੁਰੂ ਕਾ ਸਿੱਖ ਸਾਰਿਆਂ ਦਾ ਭਲਾ ਮਨਾਉਂਦਾ। ਪਾਤਸ਼ਾਹ ਕਹਿੰਦੇ ਜੇ ਤੂੰ ਰਹਿਣਾ ਤੇ ਮੋਹ ਮਾਇਆ ਦੇ ਵਿੱਚ ਰਹਿ ਜ਼ਰੂਰ। ਕਿਵੇਂ? ਜਿਵੇਂ ਇੱਕ ਕਮਲ ਦਾ ਫੁੱਲ ਪਾਣੀ ਦੇ ਵਿੱਚ ਰਹਿੰਦਾ, ਚਿੱਕੜ ਦੇ ਵਿੱਚ ਰਹਿੰਦਾ, ਪਰ ਕਦੇ ਉਹਦੀਆਂ ਪੰਖੜੀਆਂ ਨੂੰ ਤੁਸੀਂ ਵੇਖਿਓ, ਚਿੱਕੜ ਅਤੇ ਪਾਣੀ ਨਹੀਂ ਲੱਗਦਾ, ਉਹਦੀ ਮਹਾਰਾਜ ਨੇ ਬਣਾਵਟ ਹੀ ਐਸੀ ਬਣਾਈ ਹੈ। ਇੱਕ ਮੁਰਗਾਬੀ ਪੰਛੀ ਹੈ, ਉਹ ਦਰਿਆ ਦੇ ਸਮੁੰਦਰ ਦੇ ਕਿਨਾਰੇ 'ਤੇ ਰਹਿੰਦਾ। ਤੁਸੀਂ ਵੇਖਿਆ ਹੋਵੇਗਾ ਜਿੰਨੀ ਦੇਰ ਉਹਦਾ ਦਿਲ ਕਰਦਾ ਪਾਣੀ 'ਚ ਤੈਰਦਾ, ਵਿੱਚੋਂ ਉਹਦੀ ਜੋ ਖੁਰਾਕ ਹੈ ਕੀੜੇ ਮਕੌੜੇ ਉਹ ਵੀ ਖਾਂਦਾ ਹੈ, ਪਰ ਜਦੋਂ ਉਹਦਾ ਦਿਲ ਕਰਦਾ ਉਹ ਟੁਬਕੀ ਮਾਰ ਕੇ ਦੂਰ ਜਾ ਕੇ ਨਿਕਲਦਾ।
ਤੇ ਜਦੋਂ ਉੱਥੋਂ ਹੀ ਉਹਦਾ ਦਿਲ ਕਰਦਾ ਉੱਡ ਕੇ ਆਸਮਾਨ 'ਚ ਚਲਾ ਜਾਂਦਾ। ਕਾਰਨ ਕਿ ਉਹਦੀ ਬਣਤਰ ਪਰਮਾਤਮਾ ਨੇ ਐਸੀ ਬਣਾਈ ਹੈ। ਮੁਰਗਾਈ ਨੈਸਾਣੇ, ਮਹਾਰਾਜ ਕਹਿੰਦੇ ਆਪਣੇ ਜੀਵਨ ਨੂੰ ਮੁਰਗਾਬੀ ਦੇ ਵਾਂਗੂ ਬਣਾ। ਤਾਂ ਹੀ ਬਾਬੇ ਨੇ ਕਿਹਾ ਨਾ, ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਮਾਇਆ ਦੇ ਵਿੱਚ ਰਹਿ ਕੇ ਇਹਦਾ ਸੰਗ ਤੂੰ ਤਿਆਗ ਦੇ। ਪ੍ਰਭ ਜੂ ਕੀ ਸਰਨ ਲਾਗ, ਪਰਮਾਤਮਾ ਦੀ ਸ਼ਰਨ ਦੇ ਵਿੱਚ ਲੱਗ ਜਾ, ਉਹਦੀ ਹੋਂਦ ਨੂੰ ਮੰਨ ਲੈ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਹੇ ਭਾਈ, ਇਹ ਸੰਸਾਰ ਹੈ ਨਾ ਜਿਹੜਾ ਸੁੱਖਾਂ ਦਾ ਤੈਨੂੰ ਲੱਗਦਾ ਬੜਾ ਸੁੱਖ ਨੇ ਇਹਦੇ ਵਿੱਚ, ਇਹਨੂੰ ਝੂਠਾ ਕਰਕੇ ਮੰਨ, ਕਿਉਂਕਿ ਇਹ ਜਿੰਨਾ ਵੀ ਨਜ਼ਰੀ ਆ ਰਿਹਾ ਹੈ ਇਹ ਸਾਰਾ ਝੂਠਾ ਹੈ। ਰਹਾਉ। ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਜੋ ਤੈਨੂੰ ਚੀਜ਼ਾਂ ਮਿਲੀਆਂ ਨੇ ਨਾ, ਆਪਾਂ ਕਈ ਵਾਰੀ ਵੇਖਦੇ ਹਾਂ ਕਈ ਬੰਦੇ ਬੜੇ ਅਮੀਰ ਹੁੰਦੇ ਨੇ, ਕੋਈ ਸਮਾਂ ਬਣਦਾ ਉਹਨਾਂ ਨੂੰ ਕੋਈ ਬਿਜ਼ਨਸ 'ਚ ਘਾਟਾ ਪੈ ਜਾਂਦਾ ਹੈ, ਮਹਿਲਾਂ 'ਚ ਰਹਿਣ ਵਾਲੇ ਲੋਕ ਨੇ ਜਿਹੜੇ ਉਹ ਸੜਕਾਂ 'ਤੇ ਆ ਜਾਂਦੇ ਨੇ। ਉਹਨਾਂ ਨੂੰ ਇਉਂ ਲੱਗਦਾ ਵੀ ਇਹ ਤਾਂ ਸੁਪਨਾ ਹੀ ਸੀ ਬਈ ਇੰਨੇ ਸਾਲ ਅਸੀਂ ਮੌਜਾਂ ਕਰਦੇ ਰਹੇ, ਕਦੇ ਸੋਚਿਆ ਹੀ ਨਹੀਂ ਸੀ ਵੀ ਆਹ ਵੀ ਦਿਨ ਆਉਣਗੇ। ਮਾਫ ਕਰਿਓ, ਆਪਾਂ ਵਿਦੇਸ਼ਾਂ ਦੀ ਧਰਤੀ 'ਤੇ ਰਹਿੰਦੇ ਹਾਂ, ਬੜੇ ਲੋਕ ਇਹ ਗੱਲ ਕਹਿੰਦੇ ਨੇ, ਅਸੀਂ ਤੇ ਗਿਆਨੀ ਜੀ ਸੋਚਿਆ ਹੀ ਨਹੀਂ ਸੀ ਵੀ ਕਦੇ ਇਹੋ ਜਿਹਾ ਵੀ ਟਾਈਮ ਆਏਗਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਨੇ ਕਿ ਇਹ ਸੰਸਾਰ ਦੀ ਜਿਹੜੀ ਖੇਡ ਹੈ ਨਾ, ਸੁਪਨੇ ਜਿਉਂ ਧਨ ਪਛਾਣ, ਸੁਪਨੇ ਦੇ ਨਿਆਈਂ ਇਸ ਧਨ ਨੂੰ ਪਛਾਣਨਾ ਕਰ, ਕਾਹੇ ਪਰ ਕਰਤ ਮਾਨ। ਤੂੰ ਕਾਹਦੇ ਵਾਸਤੇ ਹੰਕਾਰ ਕਰਦਾ, ਕਾਹਦੇ ਵਾਸਤੇ ਆਪਣੇ ਆਪ ਦੇ ਉੱਤੇ ਮਾਣ ਕਰਦਾ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਬਾਰੂ ਕੀ ਭੀਤ ਜੈਸੇ ਬਸੁਦਾ ਕੋ ਰਾਜ ਹੈ। ਬਾਰੂ, ਬਾਰੂ ਦਾ ਭਾਵ ਜਿਹਨੂੰ ਆਪਾਂ ਬਾਲੂ ਕਹਿ ਦਿੰਦੇ ਹਾਂ, ਰੇਤਾ ਕਹਿ ਦਿੰਦੇ ਹਾਂ। ਜਿਵੇਂ ਮੋਟੀ ਰੇਤਾ ਹੁੰਦੀ ਹੈ ਨਾ, ਇੱਕ ਤੇ ਬਰੀਕ ਰੇਤਾ ਹੁੰਦੀ ਹੈ ਜਿਹੜੀ ਪਲਸਤਰ ਕਰਨ ਦੇ ਕੰਮ ਆਉਂਦੀ ਹੈ, ਇੱਕ ਜਿਹਨੂੰ ਕ੍ਰੈਸ਼ਰ ਕਿਹਾ ਜਾਂਦਾ ਉਹ ਚਿਣਾਈ ਦੇ ਵਿੱਚ ਕੰਮ ਆਉਂਦੀ ਹੈ, ਅਤੇ ਉਹ ਬੜੀ ਉਹਦੀ ਪਕੜ ਹੈ ਜਿਹੜੀ ਬੜੀ ਤੇਜ਼ ਹੁੰਦੀ ਹੈ। ਆਮ ਕਰਕੇ ਪਹਿਲੇ ਸਮਿਆਂ 'ਚ ਇਹ ਲੋਕੀ ਵਰਤਦੇ ਸੀ ਸੀਮਿੰਟ ਦੇ ਵਿੱਚ ਰੇਤਾ ਉਹ ਪਾ ਕੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੀ ਮੋਟੀ ਰੇਤ ਹੈ ਨਾ, ਜਿਵੇਂ ਇਹਦੀ ਦੀਵਾਰ ਹੈ ਨਾ, ਜੇ ਕੋਈ ਬਣਾ ਲੇ ਵਿੱਚ ਸੀਮਿੰਟ ਹੋਰ ਮਟੀਰੀਅਲ ਪਾਵੇ ਨਾ, ਅਤੇ ਆਪਾਂ ਨੂੰ ਪਤਾ ਵੀ ਉਹ ਰੇਤੇ ਦੀ ਦੀਵਾਰ ਬਹੁਤੀ ਦੇਰ ਟਿਕਦੀ ਨਹੀਂ। ਪਹਿਲੀ ਗੱਲ ਹੈ ਬਣਦੀ ਨਹੀਂ, ਜੇ ਕੋਈ ਔਖਾ ਸੌਖਾ ਹੋ ਕੇ ਬਣਾ ਲੇ ਫੁੱਟ ਦੋ ਫੁੱਟ ਚਾਰ ਫੁੱਟ, ਫਿਰ ਉਹ ਇੱਕਦਮ ਖਤਮ ਹੋ ਜਾਂਦੀ ਹੈ, ਢਹਿ ਜਾਂਦੀ ਹੈ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਹੀ ਬਾਰੂ ਕੀ ਭੀਤ ਜੈਸੇ ਬਸੁਦਾ ਕੋ ਰਾਜ ਹੈ। ਬਸੁਦਾ ਨਾਮ ਹੈ ਧਰਤੀ ਦਾ ਰਾਜ। ਭਾਵੇਂ ਤੂੰ ਐਡਾ ਵੱਡਾ ਪਾਵਰਫੁੱਲ ਸਾਰੀ ਧਰਤੀ ਦਾ ਰਾਜਾ ਬਣ ਜੇ ਨਾ, ਇਹੀ ਸਮਝ ਵੀ ਇਹ ਥੋੜ੍ਹੇ ਦਿਨਾਂ ਦੀ ਖੇਡ ਹੈ ਅਤੇ ਖਤਮ ਹੋ ਜਾਣੀ ਹੈ। ਜਿਹੜਾ ਦਿਨ ਚੜ੍ਹਿਆ ਉਹਨੇ ਇੱਕ ਦਿਨ ਡੁੱਬਣਾ ਹੈ, ਪਰ ਆਪਣੇ ਮਨ ਦੇ ਵਿੱਚ ਇਹ ਗੱਲ ਚੇਤੇ ਰੱਖ। ਪਰ ਸਾਧ ਸੰਗਤ ਜੀ, ਜਦੋਂ ਸਾਨੂੰ ਪਾਵਰਾਂ ਮਿਲਦੀਆਂ ਨੇ, ਬਖਸ਼ਿਸ਼ਾਂ ਮਿਲਦੀਆਂ ਨੇ, ਉਸ ਵੇਲੇ ਜਦੋਂ ਅਸੀਂ ਸਾਧੂਆਂ ਦਾ ਸੰਗ, ਭਲੇ ਲੋਕਾਂ ਦੀ ਸੰਗਤ ਨਹੀਂ ਨਾ ਕਰਦੇ, ਤਪੋਂ ਰਾਜ ਤੇ ਰਾਜੋਂ ਨਰਕ ਵਾਲੀ ਗੱਲ ਬਣ ਜਾਂਦੀ ਹੈ। ਤਪ ਕਰਕੇ ਰਾਜ ਮਿਲਦਾ, ਕੋਈ ਨਾ ਕੋਈ ਕਾਰਨ ਹੈ ਜਿਹਦੇ ਕਰਕੇ ਆਪਾਂ ਸੰਗਤ ਵਿੱਚ ਤੁਸੀਂ ਅਸੀਂ ਬੈਠੇ ਹਾਂ।
ਨਹੀਂ ਤੇ ਆਪਣੇ ਵਰਗੇ ਬੜੇ ਲੋਕ ਨੇ ਜਿਹੜੇ ਤਰਸਦੇ ਨੇ, ਸਾਰੀ ਜ਼ਿੰਦਗੀ ਉਹਨਾਂ ਦੀ ਲੰਘ ਜਾਂਦੀ ਹੈ, ਘਰ ਨਹੀਂ ਬਣਦਾ, ਰੋਜੀ ਰੋਟੀ ਦੇ ਮੁਹਤਾਜ ਹੋ ਜਾਂਦੇ ਨੇ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਦਰ ਦਰ ਭਟਕਦਿਆਂ। ਪਰ ਜੇ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ ਤੇ ਅਸੀਂ ਇਹ ਗੱਲ ਮਨ ਦੇ ਵਿੱਚ ਖਿਆਲ ਰੱਖੀਏ ਬਈ ਹੁਣ ਇਹ ਜਿਹੜਾ ਤਪ ਕਰਕੇ ਸਾਨੂੰ ਰਾਜ, ਇਹ ਵੀ ਇੱਕ ਤਰ੍ਹਾਂ ਦਾ ਰਾਜ ਹੈ। ਜਿਹਦੇ ਕੋਲ ਤੰਦਰੁਸਤ ਸਰੀਰ ਨਹੀਂ, ਉਹਨੂੰ ਪੁੱਛ ਕੇ ਵੇਖੋ ਅੱਖਾਂ ਦੀ ਕੀਮਤ ਕੀ ਹੈ, ਗੋਡਿਆਂ ਦੀ ਕੀਮਤ ਕੀ ਹੈ, ਜ਼ਬਾਨ ਦੀ ਕੀਮਤ ਕੀ ਹੈ, ਕੰਨਾਂ ਦੀ ਕੀਮਤ ਕੀ ਹੈ, ਉਹਨਾਂ ਨੂੰ ਪੁੱਛ ਕੇ ਵੇਖੀਏ। ਪਰ ਇਹ ਇੱਕ ਤਰ੍ਹਾਂ ਦੇ ਆਪਾਂ ਵੀ ਰਾਜੇ ਹਾਂ, ਪਰ ਮਹਾਰਾਜ ਕਹਿੰਦੇ ਇਹ ਸਦਾ ਨਹੀਂ ਰਹਿਣਾ। ਮਹਾਰਾਜ ਕਹਿੰਦੇ ਨਾਨਕ ਜਨ ਕਹਿਤ ਬਾਤ ਬਿਨਸ ਜਾਹੈ ਤੇਰੋ ਗਾਤ। ਸਤਿਗੁਰੂ ਜੀ ਕਹਿੰਦੇ ਭਾਈ ਮੈਂ ਤੈਨੂੰ ਇੱਕ ਗੱਲ ਕਹਿੰਦਾ ਹਾਂ, ਨਾਨਕ ਜਨ ਕਹਿਤ ਬਾਤ ਬਿਨਸ ਜਾਹੈ ਤੇਰੋ ਗਾਤ। ਗਾਤ ਨਾਮ ਸਰੀਰ ਦਾ, ਇਹ ਜਿਹੜਾ ਤੇਰਾ ਸਰੀਰ ਹੈ ਨਾ, ਇਹ ਵੀ ਇੱਕ ਦਿਨ ਨਾਸ਼ ਹੋ ਜਾਏਗਾ। ਆਪਾਂ ਆਪਣੇ ਸਾਹਮਣੇ ਵੇਖਦੇ ਹਾਂ, ਬਾਬਾ ਫਰੀਦ ਸਾਹਿਬ ਜੀ ਦਾ ਕਥਨ ਹੈ, ਇੰਨੀ ਲੋਇਨੀ ਦੇਖਦਿਆਂ ਕੇਤੀ ਚੱਲ ਗਈ, ਫਰੀਦਾ ਲੋਕਾ ਆਪੋ ਆਪਣੀ ਮੈਂ ਆਪਣੀ ਪਈ। ਜਾਂ ਇਉਂ ਕਹਿ ਲਈਏ, ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣੇ ਹੋਏ, ਤੈ ਪਾਸੋਂ ਉਹ ਲੱਦ ਗਏ, ਤੂੰ ਅਜੈ ਨਾ ਪਤੀਣੇ ਹੋਏ। ਤੂੰ ਹਲੇ ਸਮਝਿਆ ਨਹੀਂ, ਤੇਰੇ ਵੱਡ ਵਡੇਰੇ ਤੇਰੇ ਕੋਲੋਂ ਚਲੇ ਗਏ। ਪਾਤਸ਼ਾਹ ਇੱਥੇ ਕਹਿੰਦੇ ਨਾਨਕ ਜਨ ਕਹਿਤ ਬਾਤ, ਜਿਵੇਂ ਆਪਾਂ ਪਿਆਰ ਨਾਲ ਆਪਣੇ ਬੱਚੇ ਨੂੰ ਕਹਿੰਦੇ ਆ ਨਾ ਵੀ ਮੈਂ ਤੈਨੂੰ ਇੱਕ ਗੱਲ ਕਹਿਣੀ ਹੈ, ਅੱਗੇ ਨਹੀਂ ਮੰਨਣੀ ਤੇ ਤੂੰ ਧੱਕੇ ਖਾਏਂਗਾ। ਆਪਾਂ ਆਮ ਹੀ ਇਹ ਸ਼ਬਦ ਵਰਤਦੇ ਹਾਂ ਆਪਣੀ ਧੀ ਬਾਰੇ, ਆਪਣੇ ਪੁੱਤ ਬਾਰੇ, ਜੇ ਤੂੰ ਮੇਰੀ ਗੱਲ ਮੰਨ ਲੈ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਵੀ ਸਾਨੂੰ ਆਪਣੇ ਧੀਆਂ ਪੁੱਤਰ ਸਮਝ ਕੇ ਨਾ, ਜਿੰਨੇ ਵੀ ਆਪਾਂ ਮੈਂ ਪੜ੍ਹ ਰਿਹਾ ਚਾਹੇ ਚਾਹੇ ਤੁਸੀਂ ਸੁਣ ਰਹੇ ਹੋ, ਆਪਾਂ ਸਾਰਿਆਂ ਨੂੰ ਮਹਾਰਾਜ ਕਹਿੰਦੇ ਨੇ ਵੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬਈ ਇਹ ਤੇਰਾ ਸਰੀਰ ਨਾਸ ਹੋ ਜਾਏਗਾ। ਛਿੰਨ ਛਿੰਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਮਹਾਰਾਜ ਕਹਿੰਦੇ ਜਿਵੇਂ ਇੱਕ ਇੱਕ ਪਲ ਕਰਕੇ ਤੇਰਾ ਕੱਲ੍ਹ ਦਾ ਦਿਨ ਲੰਘ ਗਿਆ ਨਾ, ਉਵੇਂ ਤੇਰਾ ਅੱਜ ਦਾ ਦਿਨ ਵੀ ਚਲਾ ਜਾਏਗਾ। ਪਰ ਤੂੰ ਸਮਾਂ ਹੈ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਸੋ ਗੁਰੂ ਕਿਰਪਾ ਕਰੇ ਜੀ, ਇੰਨੀ ਸੇਵਾ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਤਿੰਨ ਸ਼ਬਦ ਇਸ ਰਾਗ ਦੇ ਹੋਰ ਨੇ, ਹੁਣ ਦੂਜਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਪੰਕਤੀਆਂ ਪੜ੍ਹ ਕੇ ਫਤਿਹ ਬੁਲਾਉਂਦੇ ਹਾਂ ਜੀ। ਨਾਨਕ ਜਨ ਕਹਿਤ ਬਾਤ ਬਿਨਸ ਜਾਹੈ ਤੇਰੋ ਗਾਤ, ਛਿੰਨ ਛਿੰਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।